ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਨਜ਼ਦੀਕ ਇੱਕ ਟਰਾਲੇ ਦੀ ਸਾਈਡ ਲੱਗਣ ਕਾਰਨ ਗੰਨਿਆਂ ਦੀ ਭਰੀ ਟਰੈਕਟਰ ਟਰਾਲੀ ਪਲਟ ਗਈ। ਖੁਸ਼ਕਿਸਮਤੀ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਗਿਆ, ਲੇਕਿਨ ਟਰੈਕਟਰ ਤੇ ਟਰਾਲੀ ਨੈਸ਼ਨਲ ਹਾਈਵੇ ਦੇ ਵਿੱਚ ਪਲਟਣ ਕਾਰਨ ਕੁਝ ਦੇਰ ਟ੍ਰੈਫਿਕ ਜਾਮ ਵੀ ਹੋ ਗਿਆ। ਮੌਕੇ ਤੇ ਜਦੋਂ ਟਰੈਕਟਰ ਚਾਲਕ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕੀਤਾ ਤਾਂ ਬਹੁਤ ਥੋੜੇ ਸਮੇਂ ਦੇ ਵਿੱਚ ਉਹ ਪਹੁੰਚ ਗਏ। ਉਸ ਸਮੇਂ ਟਰੈਕਟਰ ਚਾਲਕ ਵੱਲੋਂ ਕਿਸੇ ਦੀ ਮਦਦ ਦੇ ਨਾਲ ਟਿੱਪਰ ਚਾਲਕ ਦਾ ਪਿੱਛਾ ਕਰਕੇ ਉਸ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਟਿੱਪਰ ਚਾਲਕ ਦੀ ਤਲਾਸ਼ੀ ਕਰਨ ਤੇ ਉਸ ਦੇ ਪਾਸੋਂ ਥੋੜੀ ਜਿਹੀ ਚੂਰਾ ਅਤੇ ਡੀਐਸਪੀ ਦਾ I card ਵੀ ਬਰਾਮਦ ਹੋਇਆ, ਜਿਸ ਬਾਰੇ ਟਿੱਪਰ ਚਾਲਕ ਦਾ ਕਹਿਣਾ ਕਿ ਭੁੱਕੀ ਉਸ ਦੀ ਆਪਣੀ ਖਾਣ ਲਈ ਹੈ ਅਤੇ ਡੀਐਸਪੀ ਦਾ ਕਾਰਡ ਗਲਤੀ ਨਾਲ ਉਸ ਦੇ ਕੋਲੋਂ ਕਾਗਜ਼ਾਂ ਨਾਲ ਆ ਗਿਆ। ਦੂਜੇ ਪਾਸੇ ਸੰਬੰਧਿਤ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਪੂਰੀ ਰਿਪੋਰਟ।
ਹਾਂਜੀ ਸਰ, ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ। ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ। ਮੇਰਾ ਡਰਾਈਵਰ ਜਤਿੰਦਰ ਸਿੰਘ ਪੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਬਾਈਪਾਸ ਤੇ ਲਾਗੇ ਆਣ ਕੇ ਇੱਕ 22 ਟਾਇਰਾਂ ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ। ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ। ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਮਾਲੀ ਤੁਹਾਡੇ ਸਾਹਮਣੇ ਆ ਜੀ। ਬਾਕੀ ਮੌਕੇ ਦੇਖਦੇ ਹੁਣ ਪੁਲਿਸ ਕੀ ਕਰਦੀ ਹੈ ਜੀ। ਪੁਲਿਸ ਨੂੰ ਕਾਲ ਕੀਤੀ ਹੈ ਜੀ। ਇਹ ਭਗਵੰਤ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਐਸਐਫ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ। ਬਾਕੀ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਸਦਰ ਤੋਂ ਹੀ ਮੁਲਾਜ਼ਮ ਪਹੁੰਚ ਗਏ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਟਰੱਕ ਵਿੱਚੋਂ ਕਾਫੀ ਹੋਰ ਸਮੱਗਰੀ ਵਗੈਰਾ ਬਰਾਮਦ ਕੀਤੀ ਆ, ਕੋਈ ਭੁੱਕੀ ਵਗੈਰਾ ਵੀ ਕੀਤੀ ਬਰਾਮਦ। ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ, ਉਹਨਾਂ ਦਾ ਇੱਕ ਜਾਅਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ। ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ। ਉਹ ਟਰੱਕ ਦੇ ਮਾਲਕਾਂ ਨਾਲ ਚੁੱਕਿਆ ਸੀ, ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰਡ ਇਹ, ਹੁਣ ਮੁੱਕਰ ਰਹੇ ਉਹ ਕਾਰਡ ਤੋਂ। ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ, ਕੀ ਲੀਗਲ ਐਕਸ਼ਨ ਲੈਂਦੇ ਆ ਜੀ। ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਭਰਵਾ ਕੇ ਇੱਥੋਂ ਪੰਪ ਤੋਂ, ਤੇ ਮੈਂ ਆਪਣੀ ਕਾਰ ਤੇ ਸੀਗਾ, ਮੈਂ ਪਿੱਛੇ ਪਿੱਛੇ ਆ ਰਿਹਾ ਜੀ। ਫਿਰ ਅਸੀਂ ਹਾਦਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ।
5 ਮਿੰਟਾਂ 'ਚ ਇੱਥੇ ਉੱਪੜ ਗਏ ਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ। ਟਰੈਕਟਰ ਪਲਟੀ, ਟਰਾਲੇ ਵਾਲੇ ਨੇ ਸਾਈਡ ਮਾਰੀ ਆ ਤੇ ਟਰਾਲੀ ਪਲਟਾਤੀ ਆ ਤੇ ਜਿਸ 'ਚ ਮਾਲੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਬਚਾਅ ਹੋ ਗਿਆ। ਮੌਕੇ ਤੋਂ ਉੱਪੜ ਗਿਆ 5 ਮਿੰਟਾਂ 'ਚ ਅਸੀਂ ਇੱਥੇ। ਤੇ ਬਾਕੀ ਗੱਲ ਇਸ ਤਰ੍ਹਾਂ ਵੀ ਜੋ ਕੁਛ ਹੁਣ ਕਾਰਵਾਈ ਹੋਣੀ ਆ ਸਦਰ ਥਾਣੇ ਨੇ ਕਰਨੀ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਗੱਲਬਾਤ ਆ, ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ, ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕੰਨੀ, ਇੱਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਗੰਨੇ ਦੀ ਟਰਾਲੀ ਨਾਲ ਵੱਜੀ। ਸਾਡੀ ਗਲਤੀ ਬਈ ਇੰਨੀ ਆ ਵੀ ਅਸੀਂ ਉੱਥੇ ਰੁਕੇ ਨਹੀਂ, ਇੰਨੀ ਗਲਤੀ ਹੈ। ਅਸੀਂ ਮੰਨ ਗਏ ਵੀ।
ਗਲਤੀ ਮੰਨਦੇ?
ਹਾਂਜੀ। ਨਹੀਂ, ਦੇਖੋ, ਜਿਹੜਾ ਕਾਰਡ ਆ ਨਹੀਂ, ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਕੋਈ ਗੱਡੀ 'ਚ, ਉਹ ਲਿਫਾਫਾ ਵੱਖਰਾ ਹੈ, ਉਹ ਗੱਡੀ ਦੇ ਪਰਮਿਟ ਵੱਖਰਾ ਹੈ।
ਹਾਂਜੀ। ਅੱਛਾ ਜੀ। ਵੱਖਰਾ।
ਹਾਂ ਹਾਂ ਉਹਨਾਂ ਦਾ ਬ੍ਰਦਰ ਬ੍ਰਦਰ ਹਾਂ, ਭੁੱਕੀ ਹੈ ਨਸ਼ੀਲਾ, ਫਿਰ ਹੋਰ ਨਾ।
ਠੀਕ। ਕਾਰਡ ਵਿੱਚੋਂ ਬ੍ਰਦਰ ਦਾ, ਠੀਕ।
ਹਾਂ, ਭੁੱਕੀ ਉਹ ਖਾਂਦੇ।